ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਿਲਕੁਲ ਆਸਾਨ ਕਸੂਤੀ ਤੋਪੇ ਦੀ ਸੂਟ ਬਣਾਇਆ ਮੈਂ। ਤੁਸੀਂ ਇਹ ਅਣਜਾਣ ਬੰਦਾ ਵੀ ਇਹਨੂੰ ਕੱਢ ਸਕਦਾ, ਇਹ ਜਮੀ ਆਸਾਨ ਹੈ। ਮੈਂ ਮੈਂ ਆਹ ਸੂਟ ਬਣਾਇਆ ਇਸ ਤਰ੍ਹਾਂ, ਮੇਰੇ ਕੋਲ ਚੈੱਕ ਦਾ ਬਣਿਆ ਹੋਇਆ ਸੀ, ਚੈੱਕ 'ਤੇ ਉਹ 'ਤੇ ਮੈਂ ਇਸਤਰੀ ਬਣਾ ਲਿਆ, ਪਰ ਜਿਹਨੇ ਕੋਲ ਚੈੱਕ ਦਾ ਨਹੀਂ ਹੈਗਾ, ਪਲੇਨ 'ਤੇ ਬਣਾਉਣਾ, ਉਹ ਇਸ ਤਰ੍ਹਾਂ ਬਣਾ ਸਕਦਾ। ਇਹ ਦੇਖੋ ਸੱਤ ਸੱਤ ਲਾਈਨਾਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਤੁਸੀਂ ਡੱਬੀ ਜਿੱਡੀ ਵੀ ਰੱਖਣੀ ਆ, ਅੱਧੇ ਇੰਚ ਤੋਂ ਸੈਂਟੀਮੀਟਰ ਦੀ, ਅੱਧੇ ਸੈਂਟੀਮੀਟਰ ਚੋਂ ਆਪਾਂ ਜੇ ਅੱਧੇ ਸੈਂਟੀਮੀਟਰ ਦੀ ਰੱਖੀਏ, ਫੋਟੋ ਤੋਂ ਦੱਸਦੀ ਤੁਹਾਨੂੰ, ਜਿਵੇਂ ਕਿ ਆ ਹੁਣ ਅੱਧਾ ਸੈਂਟੀਮੀਟਰ ਹੈ, ਇਹਦੇ ਵਿੱਚੋਂ ਵੀ ਆਪਾਂ ਅੱਧਾ ਰੱਖ ਲਈਏ, ਇੰਨੀ ਕੁ ਡੱਬੀ ਬਣਾਉਣੀ ਆਪਾਂ ਨੇ ਅੱਧੇ ਚੋਂ, ਅੱਧੇ ਸੈਂਟੀਮੀਟਰ ਚੋਂ। ਇੱਧਰਲੀ ਸਾਈਡ ਤੋਂ ਦੇਖੋ ਤੁਸੀਂ, ਇੱਧਰੋਂ ਪਤਾ ਲੱਗ ਜੂ ਸਮਾਰ ਕੇ ਵੀ ਆਹ ਹੁਣ ਸੈਂਟੀਮੀਟਰ ਹੈ, ਇਹਦੇ ਵਿੱਚੋਂ ਅੱਧਾ ਜਿਹੜਾ ਅੱਧਾ ਸੈਂਟੀਮੀਟਰ, ਮਤਲਬ ਇੰਨੀ ਡੱਬੀ ਬਣਾਈ ਹੈ ਮੈਂ ਅੱਧੇ ਸੈਂਟੀਮੀਟਰ ਦੀ। ਆ ਦੇਖੋ ਤੁਸੀਂ ਅੱਧੇ ਸੈਂਟੀਮੀਟਰ 'ਤੇ ਸੱਤ ਲਾਈਨਾਂ ਮਾਰ ਲੈਣੀਆਂ ਨੇ, ਅੱਧੇ ਅੱਧੇ ਸੈਂਟੀਮੀਟਰ 'ਤੇ ਸੱਤੇ ਇੱਧਰ ਮਾਰਨੇ, ਸੱਤੇ ਇੱਧਰ ਮਾਰਨੇ ਨੇ। ਫਿਰ ਆਪਾਂ ਨੇ ਦੇਖ ਬੂਟੀ ਸਟਾਰਟ ਕਰਨੀ ਹੈ। ਜਿਵੇਂ ਹੁਣ ਇੱਥੋਂ ਵਿਚਾਲਲੀ ਲੈ ਲੈਣਾ, ਇੱਥੋਂ ਇਹਨੂੰ ਇਸ ਤਰ੍ਹਾਂ ਸਾਪ ਲੈਣਾ ਅਤੇ ਆਹ ਸੱਤ ਸੱਤ ਲਾਈਨਾਂ ਤਾਂ ਆਪਾਂ ਮਾਰੇ ਲਵਾਂਗੇ। ਆਹ ਦੇਖੋ ਇੱਥੋਂ ਫਿਰ ਇਹਨਾਂ ਨੂੰ ਦੋ ਨੂੰ ਗੂੜਾ ਕਰ ਦੇਣਾ, ਫਿਰ ਇਹਦੋਂ ਇੱਕ ਸਟੈਪ, ਫਿਰ ਫਿਰ ਇੱਧਰ, ਫਿਰ ਆਹ ਦੋ ਆ ਜਾਂਦੀਆਂ ਨੇ, ਫਿਰ ਆਹ ਇੱਕ ਹੈ ਵਿਚਾਲੇ ਇੱਧਰ। ਇਹ ਜਿਹੜੀ ਮੈਂ ਬੂਟੀ ਬਣਾਈ ਉਹ ਦੱਸ ਰਹੀ ਹਾਂ, ਬਾਕੀ ਬੂਟੀਆਂ ਇਹਦੀਆਂ ਬਹੁਤ ਬਣ ਜਾਂਦੀਆਂ ਨੇ। ਬਸ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਲਿਓ ਵੀ ਪਹਿਲਾਂ ਆਹ ਸਟੈਪ ਚੱਕ ਲਓ ਇੱਕ, ਫਿਰ ਆਹ ਦੂਜਾ ਦੋ, ਫਿਰ ਆਹ ਤਿੰਨ, ਤਿੰਨ 'ਤੇ ਆ ਕੇ ਸਿਰੇ ਲੱਗ ਜੂਗਾ। ਫਿਰ ਇੱਧਰ ਵੀ ਐਵੇਂ ਇੱਕ ਦੋ ਤਿੰਨ, ਇਹ ਸਿਰੇ ਲੱਗ ਜੂ ਆ ਕੇ, ਇੱਕ ਆ ਦੋ ਤਿੰਨ ਚਾਰ ਪੰਜ, ਛੇਵੇਂ 'ਤੇ ਇੱਥੇ ਆ ਜੂਗਾ। ਇੱਧਰੋਂ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਛੇ ਲਾਈਨਾਂ 'ਤੇ ਇਹ ਆਪੇ ਆਪਣੇ ਆਪ ਬੂਟੀ ਬਣ ਜੂਗੀ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਅਤੇ ਆਪਾਂ ਇਹਨੂੰ ਸਟਾਰਟ ਕਰਦੇ ਹਾਂ। ਮੈਂ ਸੂਟ ਬਣਾਇਆ ਜਿਹੜਾ ਉਸ ਹਿਸਾਬ ਨਾਲ, ਅਤੇ ਆਪਾਂ ਨੇ ਸਿੱਧੀ ਲੈ ਲੈਣਾ, ਸਿੱਧਾ ਤੋਪਾ ਇਹ ਜਮੀ। ਇੱਥੋਂ ਲਓ, ਇੱਥੋਂ ਨੀਚੇ ਕੱਢ ਲਈ ਅਤੇ ਅੱਗੋਂ ਆਪਾਂ ਨੇ ਇੱਥੋਂ ਚੱਕ ਲਈ, ਫਿਰ ਇੱਥੋਂ ਕੱਢ ਲਈ। ਕਸੂਤੀ ਤੋਪਾ ਇਹ, ਪਹਿਲਾਂ ਬੀਬੀਆਂ ਬਹੁਤ ਸੂਟ ਵੀ ਬਣਾ ਲੈਂਦੀਆਂ ਤੇ ਚਾਦਰਾਂ ਜ਼ਿਆਦਾ ਕੱਢਦੀਆਂ ਤੇ ਚਾਦਰਾਂ ਸਿਰਹਾਣੇ।
ਆਹ ਦੇਖੋ, ਇੱਥੋਂ ਆਹ ਚੱਕ ਲਿਆ, ਬਸ ਡੱਬੀ ਦੇ ਉੱਥੇ ਖੂੰਜੇ 'ਚ ਕੱਢੀ ਜਾਣਾ, ਤਾਂ ਦੱਬ ਕੇ ਹੁਣ ਇੱਥੇ ਕੱਢ ਲੈਣਾ ਇਸ ਤਰ੍ਹਾਂ। ਹੁਣ ਉਰੋਂ ਆਹ ਖੂੰਜੇ 'ਚ ਕੱਢ ਲੈਣਾ, ਜਿਵੇਂ ਆਸਾਨ ਆਉਣ ਜਾਣ ਵੀ ਇਹਨੂੰ ਬਣਾ ਲੂਗਾ। ਹੁਣ ਦੇਖੋ ਇੱਥੋਂ ਅਤੇ ਐਵੇਂ ਕੱਲਾ ਕੱਲਾ ਕੱਢ ਕੇ ਦਿਖਾਉਂਦੇ ਹਾਂ ਨੀਚੇ, ਅਤੇ ਫਿਰ ਇੱਥੇ ਨਿਕਲਿਓ ਸੂਈ, ਅਤੇ ਫਿਰ ਨੀਚੇ, ਫਿਰ ਇੱਥੇ ਡੱਬੀ ਦੇ ਵਿਚਾਲੇ। ਧਾਗਾ ਉਹੀ ਮੈਂ ਐਂਕਰ ਦੀਆਂ ਗੁੱਟੀਆਂ ਵਾਲਾ ਲਿਆ, ਇਹ ਤੁਸੀਂ ਧਾਗਾ ਵਰਤ ਲਿਓ, ਬਾਕੀ ਧਾਗਾ ਤਾਂ ਤੁਸੀਂ ਕੋਈ ਵੀ ਲੈ ਲਿਓ। ਮਤਲਬ ਇਹਨੂੰ ਇੰਨਾ ਕੁ ਕਰ ਲਿਓ ਵੀ ਤਿੰਨ ਚਾਰ ਲੜਾ, ਇਹ ਮੈਂ ਤਿੰਨ ਰੱਖਿਆ ਹੋਇਆ ਗੁੱਟੀ ਵਾਲਾ ਧਾਗਾ, ਵੀ ਇੰਨਾ ਕੁ ਮੋਟਾ ਹੋ ਜੇ ਮਾੜਾ ਜਿਹਾ ਇਹ ਥੋੜ੍ਹੀ ਜਿਹੀ। ਜੇ ਧਾਗਾ ਆਪਾਂ ਮੋਟਾ ਜਿਹਾ ਪਾਵਾਂਗੇ ਤਾਂ ਵਧੀਆ ਉਹ ਹੁੰਦਾ, ਸੋਹਣਾ ਲੱਗਦਾ ਇਹ ਫੁੱਲ। ਫਲਾਵਰ ਜਿਹਾ ਛੋਟਾ ਜਿਹਾ ਬਣੂਗਾ ਇਹ ਬਾਰਡਰ 'ਤੇ ਬਣਾ, ਕੱਲੀ ਕੱਲੀ ਬੂਟੀ ਵੀ ਸੋਹਣੀ ਲੱਗਦੀ ਹੈ। ਮੈਂ ਬਾਰਡਰ 'ਤੇ ਬਣਾਇਆ, ਕੱਲੀ ਕੱਲੀ ਵੀ ਸੋਹਣੀ ਲੱਗਦੀ ਹੈ, ਆਪਣੀ ਇੱਛਾ ਮੁਤਾਬਕ ਆਪਾਂ ਕਰ ਸਕਦੇ ਹਾਂ ਸੂਟ, ਇਹ ਤਾਂ ਅਣਜਾਣ ਵੀ ਕਰ ਸਕਦਾ। ਦੇਖੋ, ਨਾਲੇ ਜਲਦੀ ਬਣਦੀ ਹੈ, ਨਾਲੇ ਬਸ ਇੱਕ ਲਾਈਨਾਂ ਮਾਰ ਕੇ ਛਾਪਣਾ ਹੀ ਹੈ। ਜੇ ਕੱਲੀ ਬੂਟੀ ਬਣਾਉਣੀ ਹੈ ਇਹਨੂੰ ਤਾਂ ਆਪਾਂ ਇੱਕ ਉਹ 'ਤੇ ਵੀ ਛਾਪ ਸਕਦੇ ਹਾਂ ਕਾਗਜ਼ 'ਤੇ, ਅਤੇ ਕਾਗਜ਼ 'ਤੇ ਛਾਪ ਕੇ ਫਿਰ ਆਪਾਂ ਟਰੇਸ ਕਰ ਸਕਦੇ ਹਾਂ। ਆਹ ਦੇਖੋ, ਇੱਕ ਬੂਟੀ ਬਣ ਗਈ। ਹੁਣ ਜਦੋਂ ਆਪਾਂ ਦੂਜੀ ਬੂਟੀ ਸਟਾਰਟ ਕਰਨੀ ਆ, ਉਹ ਵੀ ਇੱਥੋਂ ਹੀ ਕਰਨੀ ਆ। ਹੁਣ ਆਹ ਤਾਂ ਪਈ ਹੋਈ ਹੈ, ਆਹ ਤਾਂ ਆਹ ਚੀਜ਼ ਤਾਂ ਬਣੀ ਹੋਈ ਹੈ, ਬਸ ਹੁਣ ਆਪਾਂ ਇੱਥੋਂ ਕਰ ਲੈਣੀ ਆ ਇਸ ਤਰ੍ਹਾਂ ਸਟਾਰਟ ਦੂਜੀ ਬੂਟੀ ਇਸ ਤਰ੍ਹਾਂ। ਇਹ ਇਸ ਤਰ੍ਹਾਂ ਬਣ ਜੂਗੀ, ਦੂਜੀ ਇਸ ਤਰ੍ਹਾਂ ਸਟਾਰਟ ਹੋ ਜੂਗੀ। ਠੀਕ ਹੈ ਜੀ। ਹੁਣ ਆਪਾਂ ਨੂੰ ਵਿੱਚੋਂ ਭਰ ਲੈਣਾ ਜਿਵੇਂ ਉਹ ਭਰੀ ਤੀ। ਇੱਥੋਂ ਧਾਗਾ ਕੱਢਿਆ ਆਪਾਂ ਨੇ ਵਿਚਾਲੋਂ, ਅੱਡ ਰੰਗ ਦਾ ਲਿਆ ਤੇ ਆਪਾਂ ਨੇ ਆਹ ਖੂੰਜਾ ਇੱਕ ਤਾਂ ਹੋਰ ਨੀਚੇ ਕੱਢ ਲਿਆ, ਅਤੇ ਫਿਰ ਆਹ ਡੱਬੀ ਤੋਂ ਦੇਖੋ, ਆਹ ਜਿਹੜੀ ਰਹਿ ਗਈਆਂ ਡੱਬੀਆਂ ਉਹ ਤਾਂ ਸਾਰੀਆਂ ਤੋਂ ਖਿੱਚ ਲੈਣਾ ਆਪਾਂ ਨੇ।
ਚਾਰੇ ਖੁੰਝੇ ਤੇ ਜਿਹੜੀ ਵਿੱਚ ਆਹ ਇੱਕ ਦੋ ਤਿੰਨ, ਇਹਨਾਂ ਤਿੰਨ ਸਾਰੀ ਜਗ੍ਹਾ ਤੇ ਕੱਢ ਲੈਣੀ ਆ, ਆਪਣੇ ਫੁੱਲ ਬਣ ਜੂਗਾ ਵਿਚਾਲੇ। ਇਹ ਵਿਚਾਲੇ ਮੱਖੀ ਤੋਪੇ ਵਾਂਗੂ ਬਣੂਗਾ, ਬਸ ਇਹ ਮੈਂ ਸਿੱਧਾ ਪਾਇਆ। ਮੱਖੀ ਤੋਪਾ ਵੀ ਪੈ ਜਾਂਦਾ, ਮੱਖੀ ਤੋਪੇ ਨਾਲ ਥੋੜ੍ਹੇ ਜਿਹੇ ਟਾਂਕੇ ਵੱਡੇ ਭਰੇ ਜਾਣਗੇ, ਇਸ ਕਰਕੇ ਮੈਂ ਇਕੱਲਾ ਇਕੱਲਾ ਪਾਇਆ। ਬਹੁਤ ਸੋਹਣਾ ਸੂਟ ਬਣਦਾ। ਹੁਣ ਮੇਰਾ ਉਹ ਐਂ ਲੱਗਦਾ ਜਿਵੇਂ ਰੈਡੀਮੇਡ ਬਣਿਆ ਹੋਇਆ, ਨਾਲੇ ਆਸਾਨ, ਨਾਲੇ ਸੋਹਣਾ, ਨਾਲੇ ਮਿੰਟਾਂ ਸਕਿੰਟਾਂ 'ਚ ਬਣਨ ਵਾਲਾ। ਦੇਖੋ ਇਸ ਤਰ੍ਹਾਂ ਬਣ ਜੂਗਾ। ਹੁਣ ਇਸ ਤਰ੍ਹਾਂ ਹੀ ਸਾਰਾ ਤਿਆਰ ਕਰ ਲਿਓ। ਇਹ ਛਾਪਣਾ ਵੀ ਆਸਾਨ ਹੈ ਅਤੇ ਬਣਾਉਣਾ ਵੀ ਆਸਾਨ ਹੈ। ਅਤੇ ਇਹ ਤੁਸੀਂ ਅੱਡ ਅੱਡ ਰੰਗਾਂ ਦਾ ਪਾ ਸਕਦੇ ਹੋ, ਜਿਵੇਂ ਮਰਜ਼ੀ ਪਾ ਸਕਦੇ ਹੋ। ਅਤੇ ਇਕੱਲੇ ਮੈਂ ਦੋ ਰੰਗਾਂ ਦਾ ਹੀ ਪਾਇਆ ਅਤੇ ਮੇਰਾ ਸੂਟ ਇਸ ਤਰ੍ਹਾਂ ਬਣਿਆ ਕੁਛ ਤਿਆਰ ਹੋ ਕੇ, ਇਸ ਤਰ੍ਹਾਂ ਵੇਲ ਬਣੀ ਹੈ। ਜਦ ਇਹ ਬਣ ਗਿਆ, ਸਿਉਂ ਲਿਆ ਇਹ, ਫਿਰ ਮੈਂ ਵੀਡੀਓ ਪਾਉਂਗਾ। ਦੇਖੋ ਸੋਹਣਾ ਲੱਗਦਾ, ਮੈਂ ਚਾਰੇ ਪੱਲੇ ਦੇ ਚਾਰੇ ਪਾਸੇ ਪਾਇਆ। ਦੇਖੋ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰਨਾ, ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। Thank you, ਧੰਨਵਾਦ।